ਪੰਜ ਲਾਸ਼ਾਂ ਇਸ ਘਰ ਦੇ ਵਿੱਚ ਵਿਛ ਗਈਆਂ ਬੱਚਿਆਂ ਦੀਆਂ, ਛੇ ਛੇ ਲਾਸ਼ਾਂ ਔਰ ਬੱਚੇ ਵੀ ਨਹੀਂ ਜਿਹੜੇ ਬਚ ਸਕੇ।
ਛੇ ਹੈ ਜੀ। ਹਾਂਜੀ, ਛੇ ਹੈ ਜੀ।
ਤਾਂ ਇਹ ਹੁਣ ਬਾਲਣ ਇਕੱਠਾ ਕਰ ਰਹੇ ਨੇ ਰਿਸ਼ਤੇਦਾਰ ਔਰ ਸਾਰੇ ਆਏ ਨੇ ਔਰ ਇਹ ਇੱਕ ਹੀ ਘਰ ਹੈ, ਇਸੇ ਘਰ ਦੇ ਵਿੱਚੋਂ ਰਸਤਾ ਜਾਂਦਾ ਸੀ। ਹਲਕੀ ਜਿਹੀ ਲੜਾਈ ਇਸ ਰਸਤੇ ਨੂੰ ਲੈ ਕੇ ਸੀ।
ਕਤਲ ਕਰਤਾ ਤੇ ਗੰਡਾਸਾ ਪਿਆ।
ਔਰ ਨਿੱਕੇ ਨਿੱਕੇ ਬੱਚੇ ਵੀ ਹਨ,
ਬੱਚੇ, ਛੋਟੇ ਛੋਟੇ ਬੱਚੇ, ਇੱਕ ਛੋਟੀ ਜਿਹੀ ਗੁੱਡੀਆ ਤੀ ਯੂੰ ਬਤਾਵਾਂ, ਉਹ ਅੱਗ ਮਾ ਗਿਰੀ ਚੱਕਾ ਤਾਂ ਫਿਰ ਫਿਰ ਉਹ ਕਹੀਂ ਹੌਦੀ ਮਾ ਗਿਰੀ, ਉਹ ਬਚ ਗਈ, ਉਹ ਜਗ੍ਹਾ ਪੀਜੀ ਮਰ ਗਈ, ਉਹ ਵੀ ਮਰ ਗਈ।
ਛੇ ਮਹੀਨੇ ਉਹਦੀ ਪੀਜੀ ਡੈਥ, ਪਿਓ ਵੀ ਗੰਭੀਰ ਜ਼ਖਮੀ ਆ ਉਹਨਾਂ ਦਾ।
ਹਾਂ ਹਾਂ ਹਾਂ, ਉਹ ਵੀ ਵੀ ਉਹ ਪੀਜੀ ਹੈ ਜੀ।
ਪੰਜ ਮਹੀਨੇ ਦਾ ਹੀ ਇੱਕ ਬੱਚਾ ਸੀ,
हाँ जी, वो भी काट दिया जी।
ਬਸ ਪੰਜ ਮਹੀਨੇ ਦਾ ਬੱਚਾ,
हाँ जी, पाँच महीने का था।
ਉਹ ਤੇ ਵੀ ਵਾਰ ਹੋਇਆ।
हाँ जी।
ਵੀ ਦਿਨ ਤੇ ਸ਼ਰਾਬ ਪੀ ਜਿਹਨੇ ਮੀਟ ਮੂਟ ਖਾਇਆ, ਪਲਾਨ ਤਾਂ ਜੀ, ਪਲਾਨ ਤਾਂ ਉਸਕਾ। ਉਹਨੂੰ ਤਾਂ ਕੋਈ ਰਿਸ਼ਤੇ ਰਿਸ਼ਤੇਦਾਰ ਵੀ ਬੁਲਾਏ ਵੇ ਥੇ ਆਪਣੇ ਕੋਈ
ਮਤਲਬ ਜੋ ਚਸ਼ਮਦੀਦਾਂ ਦੇ ਮੁਤਾਬਕ ਜਾਣਕਾਰੀ ਜੋ ਨਿਕਲੀ, ਇਕੱਲੇ ਨੇ ਨਹੀਂ ਕੰਮ ਕੀਤਾ।
ਨਾ ਜੀ ਨਾ, ਇਕੱਲੇ ਨੇ ਨਹੀਂ ਕਰਿਆ ਹੋਗਾ, ਹੈ ਤਾਂ ਕੋਈ ਗੱਲ ਕੋਈ ਖਾਨਦਾਨ ਹੀ ਖਤਮ ਹੋ ਬਸ ਬਸ ਹੀ ਖਤਮ ਹੋ ਗਿਆ ਕਿ ਜਿਹੜਾ ਪਰਿਵਾਰ ਚੱਲਣਾ ਤਾਂ ਅੱਗਾ ਉਹ ਖਤਮ।
ਖਾਨਦਾਨ ਖਤਮ ਕਰੋ ਕਰ ਦਿਆ।
ਅੱਜ ਸੁਲ੍ਹਾ ਕਰਿਆ ਦੀ, ਥੋੜੀ ਦੇਰ ਬਾਅਦ ਫੇਰ ਲੜ ਪੜੇ ਦੋਨੋਂ ਭਾਈ। ਕਦੀ ਜਨਾਨੀਆਂ ਲੜੇ ਕਰਾਂ ਦੀ, ਕਦੀ ਉਹ ਲੜੇ ਕਰਾਂ ਤੇ ਡੇਲੀ ਰਹੇ ਕਰਾਤਾ ਜੀ ਕਲੇਸ਼ ਇਨਕੇ ਘਰਾਂ।
ਬਸ ਥੋੜ੍ਹਾ ਜ਼ਮੀਨੀ ਵਿਵਾਦ ਸੀਗਾ ਜੀ ਉਹਨਾਂ ਦਾ, ਨਾਲੇ ਥੋੜ੍ਹਾ ਰਾਹ ਦੀ ਦਿੱਕਤ ਸੀਗੀ ਨਾ।
नहीं, कोई उम्मीद नहीं थी ऐसी भी इतना कुछ बढ़ जाएगा मसला या इतनी घटना हो जाएगी। मतलब किसी ने सोचा भी नहीं था ऐसी घटना हो जाएगी। ये छोटे मोटे तो चलते ही रहते हैं जी। चलो, जितने भी लाग पास के एरिया के लड़ लोग हैं, सारे शौक है पूरे इसी चीज़ से। वो टायर से और उसके बाद भी सर्विस कर रहे थे, सेकंड सर्विस कर रहे थे नारायणगढ़ में कहीं।
ਸੈਕਿੰਡ ਸਰਵਿਸ।
हाँ जी, वो ठेके पे ज़मीन लेके अपना यहीं पे गुजारा करता था, अपने बच्चों का पालन पोषण करता था।
उसका भी चोटां खासी हैं, कई जगह वो भी हॉस्पिटल में।
ਉਹ ਹਾਂ, ਜਿਹੜੀ ਕੁੜੀ ਦੀ ਹਾਲਤ ਥੋੜੀ ਗੰਭੀਰ ਸੀ, ਜਿਹੜੀ ਪੀਜੀਆਈ ਲੈ ਕੇ ਗਏ ਸੀ,
वो वो तो खत्म ही ली जी बेचारी।
ਹਾਂ ਉਹ ਪੂਰੀ ਹੋ ਗਈ।
इनका तो हफ्ते में दस दिन में आपस में पंगा ही रही ज़्यादा। कदी सरपंच ਨੂੰ ਲਿਆਣ ਕੇ ਬਿਠਾ ਦਿੰਦੇ, ਉਹ ਕਰੋ ਜੀ ਮਾਰਾ, ਕਦੀ ਫੋਨ ਕਰ ਦਿੰਦੇ, ਪੁਲਿਸ ਵਾਲੇ ਆ ਜਾਂਦੇ। ਦਿਨ में दो बार भी पुलिस आ जाती। मान ले माँ चली गई, फिर गाड़ी भाई चला गया, भाई की जनानी चली गई, तीन बच्चे चले गए, क्या रह गया पीछे?
ਹਾਂ, ਤਾਂ ਇਹ ਮੋਟਰਸਾਈਕਲ ਹੈ ਹਰੀਸ਼ ਦਾ, ਜਿਸ ਦਾ ਪੂਰਾ ਪਰਿਵਾਰ ਉਸ ਦੇ ਸਕੇ ਸਾਬਕਾ ਫੌਜੀ ਭਰਾ ਨੇ ਖਤਮ ਕੀਤਾ, ਕਤਲ ਕਰ ਦਿੱਤਾ, ਛੋਟੇ ਛੋਟੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ। ਤਾਂ
ਅੱਜ ਤੱਕ ਐਸੀ ਨਾ ਘਟਨਾ ਹੋਈ, ਇਹ ਤਾਂ ਪਹਿਲੀ ਵਾਰ ਸੁਣਿਆ ਵੀ ਜਿਹੜਾ ਪਰਿਵਾਰ ਮਾਰਦਾ ਲਿਆ ਆਪਣਾ ਸੁਲਝ ਜਾਂਦਾ ਉਹ ਉਹ ਤਾਂ ਉਹਨੇ ਪਲਾਨ ਬਣਾ ਕੇ ਮਾਰਿਆ। ਮਾਰਾ ਦਾ ਇਲਾਕਾ ਜੀ ਕਿਸੇ ਦਾ ਜੀ ਖੁਰਪਾ ਵੀ ਪਿਆ, ਉਹ ਵੀ ਨਹੀਂ ਚੱਕਿਆ ਕਿਸੇ ਨੇ ਕਦੇ ਅੱਜ ਤੱਕ, ਐਸੇ ਕੋਈ ਕੰਮ ਹੀ ਨਹੀਂ ਹੋਇਆ। ਖਤਮ ਹੋ ਲਿਆ ਪਰਿਵਾਰ ਹੀ ਖਤਮ ਹੋ ਲਿਆ।
ਹਰਿਆਣੇ ਦੇ ਨਾਰਾਇਣਗੜ੍ਹ ਦੇ ਨਾਲ ਲੱਗਦੇ ਪਿੰਡ ਰਤੌਰ ਦੇ ਵਿੱਚ ਔਰ ਇਸੇ ਪਿੰਡ ਦੇ ਵਿੱਚ ਰਾਤ ਇੱਕ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਜਿਹਦੇ ਵਿੱਚ ਆਪਣੇ ਭਰਾ ਨੇ ਆਪਣੇ ਹੀ ਇੱਕ ਸਕੇ ਭਰਾ ਦਾ, ਜੋ ਉਹਦਾ ਛੋਟਾ ਭਾਈ ਸੀ, ਉਹਦੀ ਸਾਰੀ family ਹੈ ਜਿਹੜੀ, ਸਾਰਾ ਪਰਿਵਾਰ ਹੈ, ਉਹ ਤਬਾਹ ਕਰ ਦਿੱਤਾ, ਉਹਨਾਂ ਨੂੰ ਖਤਮ ਕਰ ਦਿੱਤਾ। ਇੰਨਾ ਹੀ ਨਹੀਂ, ਆਪਣੇ ਮਾਪਿਆਂ ਨੂੰ ਵੀ ਨਹੀਂ ਬਖਸ਼ਿਆ, ਉਹਨਾਂ ਤੇ ਵੀ ਹਮਲਾ ਕੀਤਾ ਗਿਆ, ਜਿਸ ਦੇ ਵਿੱਚ ਉਸ ਦੀ ਆਪਣੀ ਸਕੀ ਮਾਂ ਦੀ ਮੌਤ ਹੋਈ। ਔਰ ਇਸ ਦੇ ਨਾਲ ਹੀ ਜਿਹੜੇ ਬੱਚੇ ਸੀਗੇ, ਇੱਕ ਮਹਿਜ਼ ਬੱਚਾ ਜਿਹੜਾ ਛੇ ਮਹੀਨੇ ਦਾ ਬੱਚਾ ਸੀਗਾ, ਉਸ ਨੂੰ ਵੀ ਜਿਹੜਾ ਕਤਲ ਕਰ ਦਿੱਤਾ ਗਿਆ। ਔਰ ਇੱਕ ਬੱਚੀ ਦੋ ਬੇਟੀਆਂ ਸੀਗੀਆਂ ਉਸ ਛੋਟੇ ਭਾਈ ਦੀਆਂ, ਔਰ ਉਹ ਵੀ ਇਸ ਦੁਨੀਆ 'ਚ ਨਹੀਂ ਨੇ ਕਿਉਂਕਿ ਉਹਨਾਂ ਨੂੰ ਵੀ ਕਤਲ ਕਰ ਦਿੱਤਾ ਗਿਆ। ਔਰ ਜਿਹੜਾ ਭਰਾ ਦੇ ਵੱਲੋਂ ਜਿਹੜੇ ਜਿਸ ਭਰਾ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹ ਫੌਜ ਦੇ ਵਿੱਚ ਸੀ। ਫੌਜ ਤੋਂ ਬਾਅਦ ਜਿਹੜਾ ਉਹ ਘਰ ਦੇ ਵਿੱਚ ਰਹਿ ਰਿਹਾ ਸੀ ਔਰ ਜ਼ਮੀਨੀ ਵਿਵਾਦ ਸੀ। ਇੱਕ ਬੱਚੀ ਜਿਹੜੀ ਜ਼ਖਮੀ ਸੀ, ਹੁਣੇ ਖਬਰ ਮਿਲ ਰਹੀ ਹੈ ਕਿ ਉਸ ਦੀ ਵੀ ਪੀਜੀਆਈ ਦੇ ਵਿੱਚ ਇਲਾਜ ਦੇ ਦੌਰਾਨ ਜਿਹੜੀ ਮੌਤ ਹੈ ਉਹ ਹੋ ਗਈ ਹੈ। ਪਿੰਡ ਵਾਸੀ ਵੀ ਨਾਲ ਨੇ ਸਾਡੇ। ਬਾਈ ਜੀ, ਇਹ ਪਿੰਡ ਹਰਿਆਣੇ ਦੀ ਹੱਦ 'ਚ ਪੈਂਦਾ ਤੇ ਪੰਜਾਬ ਕਿੰਨੀ ਕੁ ਦੂਰ ਹੈ ਇੱਥੋਂ?
Punjab ਹੈਗਾ ਜੀ ਦਸ ਕਿਲੋਮੀਟਰ ਹੈਗਾ ਜੀ।
ਇਹ ਹਰਿਆਣੇ 'ਚ ਆ ਜਾਂਦਾ।
ਇਹ ਹਰਿਆਣੇ 'ਚ।
ਜਿਹੜੀ ਘਟਨਾ ਵਾਪਰੀ ਇੱਥੇ ਦੋਨੇ ਭਾਈ ਰਹਿੰਦੇ ਹੋਣਗੇ, ਕੀ ਲੱਗਦਾ ਸੀਗਾ ਕਿ ਕੀ ਮਸਲਾ ਐਡਾ ਬਣ ਗਿਆ ਕਿ ਇੰਨੀ ਵੱਡੀ ਘਟਨਾ ਵਾਪਰ ਜਾਂਦੀ ਹੈ?
ਬਸ ਥੋੜ੍ਹਾ ਜ਼ਮੀਨੀ ਵਿਵਾਦ ਸੀਗਾ ਜੀ ਉਹਨਾਂ ਦਾ, ਨਾਲੇ ਥੋੜ੍ਹਾ ਰਾਹ ਦੀ ਦਿੱਕਤ ਸੀਗੀ ਨਾ, ਦੋਏ ਦਾ ਘਰ ਪਿੱਛੇ ਸੀਗਾ ਅਤੇ ਜਿਹੜਾ ਅਗਲਾ ਅਗਲਾ ਘ ਭਾਈ ਉਹਦਾ, ਉਹ ਉਹਨੂੰ ਥੋੜ੍ਹਾ ਤੰਗ ਕਰਦਾ ਸੀਗਾ ਵੀ ਇੱਥੇ ਵੀ ਇੱਥੇ ਨਹੀਂ ਲੱਗਣਾ, ਤੂੰ ਆਪਣਾ ਰਾਹ ਹੋਰ ਕਿਤੇ ਨੂੰ ਦੇਖ। ਬਸ ਇਹ ਸੀ।
ਵੱਡਾ ਭਾਈ
ਹਾਂਜੀ, ਜਿਹੜਾ ਵੱਡਾ ਭਾਈ ਸੀ। ਬਾਕੀ ਸਾਨੂੰ ਵੀ ਨਹੀਂ ਪਤਾ, ਉਹ ਜਿਹੜੇ ਉਹਦੇ ਫਾਦਰ ਸਾਹਿਬ ਹਾਲੇ ਪੀ ਜੀ ਆਈ 'ਚ ਨੇ, ਉਹ ਦੱਸਣਗੇ ਜੀ ਬਾਕੀ ਦਾ, ਉਹਨਾਂ ਨੂੰ ਪਤਾ ਸਾਰੀ ਗੱਲ ਦਾ, ਸਾਨੂੰ ਵੀ ਨਹੀਂ ਪਤਾ, ਅਸੀਂ ਵੀ ਬਸ ਸੁਣੀ ਹੈ ਗੱਲ ਕੀ ਹੈ।
ਬਈ ਇਹ ਮਸਲਾ ਸੀਗਾ।
ਹਾਂਜੀ ਹਾਂਜੀ।
ਉਹ ਵੈਸੇ ਪੈਂਤੀ ਚਾਲੀ ਸਾਲਾਂ ਤੋਂ ਇਕੱਠੇ ਰਹਿ ਰਹੇ ਆ ਇੱਥੇ, ਮਤਲਬ ਛੋਟਾ ਭਾਈ ਵੀ ਪੈਂਤੀ ਸਾਲ ਦਾ ਸੀਗਾ,
ਹਾਂਜੀ, ਇਕੱਠੇ ਹੀ ਰਹਿ ਰਹੇ ਸੀਗੇ। ਹਾਂਜੀ ਹਾਂਜੀ।
ਮਤਲਬ ਰਹਿ ਇਕੱਠੇ ਹੀ ਰਹੇ ਸੀਗੇ ਜੀ। ਇੱਕਦਮ ਇਹ ਜਿਹੜੀ ਵਾਪਰ ਗਿਆ ਇਹ ਭਾਣਾ, ਇਹਦਾ ਕਿਸੇ ਨੂੰ ਉਮੀਦ ਨਹੀਂ ਸੀਗੀ। ਤੁਸੀਂ ਇੱਥੇ ਆਸ-ਪਾਸ ਰਹਿੰਦੇ ਹੋ ਇਹਨਾਂ ਦੇ?
नहीं, कोई उम्मीद नहीं थी ऐसी भी इतना कुछ बढ़ जाएगा मसला या इतनी घटना हो जाएगी, ऐसी कोई उम्मीद नहीं थी इनसे।
ਮੈਨੂੰ ਲੱਗਦਾ ਸਾਰੇ ਅਸੀਂ ਪਿੰਡ ਵਾਸੀਆਂ ਨਾਲ ਵੀ ਗੱਲ ਕੀਤੀ, ਸਾਰੇ ਹੈਰਾਨ ਆ ਕਿ ਇਸ ਤਰ੍ਹਾਂ ਦਾ ਸੋਚਿਆ ਵੀ ਨਹੀਂ ਸੀ ਤੁਹਾਡੇ ਪਿੰਡ 'ਚ ਕੀ ਹੋ ਜਾਣਾ, ਆਂਢ ਗੁਆਂਢ 'ਚ ਕੀ ਹੋ ਜਾਣਾ।
हाँ जी हाँ जी, मतलब किसी ने सोचा भी नहीं था ऐसी घटना हो जाएगी। ये छोटे मोटे तो चलते ही रहते हैं जी, चलो हल्के फुल्के चलते हैं।
ਹਲਕੇ ਫੁਲਕੇ ਝਗੜੇ ਤਾਂ ਚਲੋ ਹੁੰਦੇ ਰਹਿੰਦੇ ਆ,
हाँ जी, हल्के फुल्के चलते रहते हैं, हर घर में होते हैं जी, पर ऐसा नहीं था ये ज़्यादा हो गया जी कुछ।
ਇੱਕਦਮ ਬਹੁਤ ਸ਼ੌਕਿੰਗ ਹੈ ਸਾਰੇ ਪਰਿਵਾਰ।
हाँ, शॉकिंग है, मतलब जितने भी लाग पास के एरिए के लड़ लोग हैं वो सारे शौक है पूरे इस चीज़ से।
ਜਿਹੜੇ ਫੌਜੀ ਸੀਗੇ ਉਹ ਰਿਟਾਇਰ ਸੀਗੇ ਫੌਜ ਦੇ ਵਿੱਚੋਂ,
वो रिटायर से और उसके बाद भी सर्विस कर रहे थे, सेकंड सर्विस कर रहे थे नारायणगढ़ में कहीं।
ਸੈਕਿੰਡ ਸਰਵਿਸ ਆ।
हाँ जी, पक्के लगे हुए थे ना गवर्नमेंट में।
ਸਰਵਿਸ ਵੀ ਕਰ ਰਹੇ ਸੀ। ਹੂੰ ਛੋਟਾ ਭਾਈ ਇੱਥੇ ਖੇਤੀ ਕਰਦਾ ਸੀ ਘਰ ਦਾ,
छोटा भाई इसका खेती करता था यहाँ पे, ठेके ठोके पे लेके ज़मीन जी।
ਜਿਹੜਾ ਜਿਹਦੀ ਡੈਥ ਹੋਈ ਉਹ ਸਾਰਾ ਪਰਿਵਾਰ ਉਹ ਜਿਹੜਾ ਉਹਦੇ ਉਹ ਹਰੀਸ਼ ਸ਼ਾਇਦ ਨਾਮ ਸ਼ਾਇਦ ਦੱਸਿਆ ਜਾ ਰਿਹਾ ਨਾ, ਉਹ ਇੱਕ ਠੇਕੇ ਠੁਕੇ ਤੇ ਲੈ ਕੇ ਆਪਣਾ ਇੱਥੇ ਕੰਮ ਚਲਾ ਰਹੇ ਸੀ।
हाँ जी हाँ जी, वो ठेके पे ज़मीन लेके अपना यहीं पे गुजारा करता था, अपने बच्चों का पालन पोषण करता था वो।
ਔਰ ਬਈ ਇੱਕ ਇਹ ਹੈ ਕਿ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ, ਮੈਨੂੰ ਲੱਗਦਾ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਕਿਤੇ ਵੀ ਦੁਨੀਆ 'ਚ ਘਟਨਾ ਵਾਪਰਦੀ, ਗੁਆਂਢ ਦੇ ਵਿੱਚ ਕੀ ਚੱਲ ਰਿਹਾ ਪਤਾ ਨਹੀਂ ਲੱਗਦਾ ਕਈ ਵਾਰੀ ਇਹਦਾ, ਹਨਾ।
इस चीज़ का नहीं पता था बिल्कुल भी, किसी को नेड़े नेड़े भी नहीं पता था।
ਹੂੰ
बाकी एकदम से कुछ हो गया तो।
ਮਤਲਬ ਤੁਸੀਂ ਸਾਰੇ ਸੋਚ ਰਹੇ ਸੀ ਕਿ ਗੱਲਬਾਤ ਕਰਦੇ ਸਾਡੇ ਨਾਲ ਤਾਂ ਬਹਿ ਕੇ ਨਿਬੇੜ ਲੈਂਦੇ ਮਸਲਾ, ਹਨਾ।
पहले बैठ जाते थे, मिलते जुलते थे हम थे, कोई दिक्कत नहीं थी ऐसी, कभी कोई शेयर नहीं की बात।
ਹੂੰ
तो एकदम से कुछ हुआ, पता नहीं चला क्या हुआ।
ਇਹ ਤੁਹਾਡੇ ਤਾਲਮੇਲ ਦੇ ਵਿੱਚ ਤੁਹਾਡੇ ਨਾਲ ਕਿਸੇ ਨਾਲ ਆਂਢ ਗੁਆਂਢ 'ਚ ਕਦੇ ਗੱਲ ਨਹੀਂ ਹੋਈ?
नहीं, ऐसी कोई बात नहीं हुई।
ਜਦੋਂ ਪਹਿਲਾਂ ਹੁੰਦੀ ਸੀ ਉਦੋਂ ਸਭ ਕੁਝ ਸਹੀ ਸੀ।
हाँ, बिल्कुल सही थी, इतना बढ़ता नहीं था मामला, मतलब चलो थोड़ी बहुत ही हो जाती थी।
ਹੂੰ ਤੇ ਕਿਤੇ ਨਾ ਕਿਤੇ ਇਹ ਵੀ ਜਿਹੜਾ ਸੋਚਣ ਦੀ ਲੋੜ ਹੈ ਕਿ ਇੱਕ ਆਂਢ ਗੁਆਂਢ ਦੇ ਉਹ ਲੋਕ ਜਿਹੜੇ ਨਾਲ ਰਹਿ ਰਹੇ ਨੇ ਬਿਲਕੁਲ, ਉਹਨਾਂ ਨੂੰ ਪਤਾ ਹੀ ਨਹੀਂ ਚੱਲਦਾ ਕਿ ਐਡੀ ਵੱਡੀ ਘਟਨਾ ਜਿਹੜੀ ਵਾਪਰ ਜਾਂਦੀ ਹੈ, ਔਰ ਕਿਉਂਕਿ ਗੱਲ ਹੀ ਨਹੀਂ ਕਰਦੇ ਲੋਕ ਅੱਜ ਕੱਲ੍ਹ ਜਿਹੜਾ ਘਰਾਂ ਦੇ ਵਿੱਚ ਮਸਲੇ ਨੇ। ਹਾਲਾਂਕਿ ਇਹ ਪਿੰਡ ਦੇ ਵਿੱਚ ਹੋਵੇ ਤਾਂ ਫਿਰ ਵੀ ਗੱਲ ਦਾ ਪਤਾ ਲੱਗਦਾ, ਪਰ ਇਹ ਜਿਹੜਾ ਘਰ ਹੈ ਬਿਲਕੁਲ ਖੇਤਾਂ ਦੇ ਵਿੱਚ ਹੈ ਤੇ ਥੋੜ੍ਹੇ ਥੋੜ੍ਹੇ ਦੂਰ ਢਾਣੀਆਂ ਨੇ। ਇੱਧਰਲੇ ਇਲਾਕੇ ਦੇ ਵਿੱਚ ਢਾਣੀਆਂ ਨੂੰ ਡੇਰਾ ਕਹਿੰਦੇ ਨੇ, ਤਾਂ ਇਹ ਡੇਰੇ ਨੇ ਆਸ-ਪਾਸ ਜਿਹੜੇ ਇਹਨਾਂ ਦੇ ਪੜੋਸੀ ਦੱਸ ਰਹੇ ਨੇ ਕਿ ਪੈਂਤੀ ਚਾਲੀ ਸਾਲ ਤੋਂ ਤਾਂ ਵਧੀਆ ਤਰੀਕੇ ਦੇ ਨਾਲ ਆਪਸ ਦੇ ਵਿੱਚ ਰਹਿ ਰਹੇ ਸੀ, ਪਰ ਆ ਇਸ ਤਰ੍ਹਾਂ ਦਾ ਘਟਨਾ ਵਾਪਰੇਗੀ ਇਹਨਾਂ ਨੇ ਵੀ ਜਿਹੜਾ ਐਕਸੈਪਟ ਨਹੀਂ ਨਹੀਂ ਕੀਤਾ ਸੀ, ਸੋਚਿਆ ਨਹੀਂ ਸੀਗਾ ਕਿ ਇਸ ਤਰ੍ਹਾਂ ਦੇ ਨਾਲ ਹੋਵੇਗਾ।
आधा आधा किला तो इन्हों दे दिया उसके बाप ने, दो भाइयों ਨੂੰ।
ਹਾਂਜੀ ਹਾਂਜੀ।
किला उसने आप रख रखा था।
ਆਪਣਾ ਹਿੱਸਾ, ਹਾਂਜੀ।
क्यों मियाँ बीबी में भी रोटी तो खानी है उन्होंने भी।
ਉਹਨਾਂ ਨੇ ਵੀ ਖਾਣੀ ਹੈ ਜੀ।
कोई भी लड़की आ जा, रिश्तेदार आ जा, उसका भी खर्चा।
ਹਾਂਜੀ, ਸੌ।
उनने किला रख रखा था अपना। तो पता लग रहा उसका भी चोटां खासी हैं, कई जगहों भी हॉस्पिटल में पड़ा।
ਉਹ ਹਾਂ, ਜਿਹੜੀ ਕੁੜੀ ਦੀ ਹਾਲਤ ਥੋੜ੍ਹੀ ਗੰਭੀਰ ਸੀ, ਜਿਹੜੀ ਪੀਜੀਆਈ ਲੈ ਕੇ ਗਏ ਸੀ।
वो तो, वो तो खत्म ही लीजिए बेचारी।
ਹਾਂ, ਉਹ ਪੂਰੀ ਹੋ ਗਈ ਜੀ। ਹਾਂਜੀ।
उसका तो बेचारी का बस जी क्या पता क्या था क्या नहीं साला। बस इनका तो हफ्ते में दस दिन में आपस में पंगा ही रही ज़्यादा। कदी सरपंच ਨੂੰ ਲਿਆਣ ਕੇ ਬਿਠਾ ਦਿੰਦੇ, ਉਹ ਕਰੋ ਜੀ ਮਾਰਾ, ਕਦੀ ਫੋਨ ਕਰ ਦਿੰਦੇ, ਪੁਲਿਸ ਵਾਲੇ ਆ ਜਾਂਦੇ। ਦਿਨ में दो बार भी पुलिस आ जाती।
ਮਤਲਬ ਛੋਟੀ ਛੋਟੀ ਲੜਾਈ ਵੱਧ ਗਈ।
छोटी छोटी थी, बाकी तो कोई ਐਡੀ क्या आफत थी भी यहाँ दो भाइयां में।
ਹਾਂ, ਉਹ ਛੋਟੀ ਛੋਟੀ ਲੜਾਈ ਇਸ ਮੋੜ ਤੇ ਪਹੁੰਚ ਗਈ ਜਿਹੜਾ ਪੂਰਾ ਪਰਿਵਾਰ ਖਤਮ ਕਰ ਦਿੱਤਾ।
बस ये तो रही हो नहीं जी बकाया कुछ, ये क्या रह गया।
ਹਾਂ, ਦੂਜੇ ਕੋਲੇ ਵੀ ਕੀ ਰਹਿ ਗਿਆ ਜੀ, ਹੁਣ ਸਜ਼ਾ ਹੋਊਗੀ।
चलो जी सजा हुआ ना हुआ वो तो चला गया।
ਇੱਕ ਪਰਿਵਾਰ ਪੂਰਾ ਖਤਮ ਹੋ ਗਿਆ ਜੀ, ਦੋਨੇ ਪਰਿਵਾਰ ਹੀ ਹੋ ਗਏ ਖਤਮ।
हाँ, परिवार ऐसा जी उसकी मान ले माँ चली गई, फिर गाड़ी भाई चला गया, भाई की जनानी चली गई, तीन बच्चे चले गए, क्या रह गया पीछे।
ਹਾਂ ਹਾਂ। ਤਾਂ ਇਹ ਮੋਟਰਸਾਈਕਲ ਹੈ ਹਰੀਸ਼ ਦਾ, ਜਿਸ ਦਾ ਪੂਰਾ ਪਰਿਵਾਰ ਉਸ ਦੇ ਸਕੇ ਸਾਬਕਾ ਫੌਜੀ ਭਰਾ ਨੇ ਖਤਮ ਕੀਤਾ, ਕਤਲ ਕਰ ਦਿੱਤਾ, ਛੋਟੇ ਛੋਟੇ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ। ਤਾਂ ਜਦੋਂ ਘਰ ਦੇ ਵਿੱਚ ਲੜਾਈ ਹੋ ਰਹੀ ਸੀ ਤਾਂ ਅੱਠ ਨੌ ਵਜੇ ਘਟਨਾ ਵਾਪਰਦੀ ਹੈ। ਜਦੋਂ ਹਰੀਸ਼ ਨੂੰ ਪਤਾ ਚੱਲਦਾ ਤਾਂ ਉਹ ਆਪਣਾ ਮੋਟਰਸਾਈਕਲ ਇੱਥੇ ਲਾ ਕੇ ਜਾਂਦਾ। ਜਿਹੜੇ ਪਿੰਡ ਵਾਸੀ ਨੇ ਜਾਂ ਜਿਹੜੇ ਦੱਸ ਰਹੇ ਨੇ ਇੱਥੋਂ ਦੇ ਜਿਹੜੇ ਚਸ਼ਮਦੀਦ ਨੇ ਆਸ-ਪਾਸ ਦੇ ਲੋਕ, ਵੀ ਇਸ ਇਹ ਇਹ ਵੱਟ ਜਿਹੜੀ ਪਿੱਛੇ ਘਰ ਨੂੰ ਜਾ ਕੇ ਮਿਲਦੀ ਹੈ ਤੇ ਅਗਲੇ ਪਾਸੇ ਦੋਨੇ ਘਰ ਇਕੱਠੇ ਨੇ। ਅਗਲਾ ਘਰ ਹੈ ਜਿਹੜਾ ਵੱਡੇ ਭਾਈ ਦਾ ਸੀ, ਨਾਲ ਲੱਗਦਾ ਘਰ ਜਿਹੜਾ ਛੋਟੇ ਭਾਈ ਦਾ ਸੀ। ਤਾਂ ਉਹ ਇੱਧਰੋਂ ਰਸਤਾ, ਰਸਤੇ ਦਾ ਹੀ ਰੌਲਾ ਸੀ। ਤਾਂ ਇਹ ਜਿਹੜਾ ਮੇਨ ਰਸਤਾ ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿਹੜੇ ਰਸਤੇ ਤੋਂ ਜਿਹੜੀ ਲੜਾਈ ਆ ਜਿਹੜੀ ਸ਼ੁਰੂ ਹੋਈ।
ਕੋਈ ਕਤਲ ਨਹੀਂ ਹੋਇਆ ਜਦ ਤੱਕ, ਅੱਜ ਤੱਕ ਐ ਜੀ ਨਾ ਘਟਨਾ ਹੋਈ।
ਹੂੰ।
ਇਹ ਤਾਂ ਪਹਿਲੀ ਵਾਰ ਸੁਣਿਆ ਵੀ ਜਿਹੜਾ ਪਰਿਵਾਰ ਮਾਰਦੇ ਨੇ ਆਪਣਾ।
ਸਿੰਗਲ ਕਤਲ ਵੀ ਤੁਸੀਂ ਕਹਿੰਦੇ ਅੱਜ ਤੱਕ ਨਹੀਂ ਹੋਇਆ, ਸ਼ਾਂਤ ਇਲਾਕਾ,
ਨਾ ਜੀ ਨਾ, ਕਦੀ ਕਤਲ ਸੁਣੇ ਹੀ ਨਹੀਂ ਤਾਂ ਜੀ, ਇਹ ਤਾਂ ਪਹਿਲੀ ਵਾਰ ਕਤਲ ਹੋਇਆ।
ਮਤਲਬ ਹਲਕੀ ਫੁਲਕੀ ਜ਼ਮੀਨੀ ਰੌਲਾ ਸੀ, ਉਹ ਤਾਂ ਲੋਕ ਘਰੇ ਬੈਠ ਕੇ ਸੁਲਝਾ ਲੈਂਦੇ ਆ ਜੀ।
ਸੁਲਝ ਜਾਂਦਾ ਜੀ, ਸੁਲਝ ਜਾਂਦਾ, ਬਸ ਦਿਨ ਮਾੜੇ ਤੇ ਸੁਲਝ ਜਾਂਦਾ ਉਹ। ਉਹ ਤਾਂ ਉਹਨੇ ਪਲਾਨ ਬਣਾ ਕੇ ਮਾਰਿਆ।
ਹੂੰ।
ਪਲਾਨ ਬਣਾਇਆ ਕਿਉਂ? ਉਹ ਦਿਨ ਤੇ ਸ਼ਰਾਬ ਪੀ ਰਿਹਾ ਥਾ।
ਹੂੰ
ਫਿਰ उन्होंने अच्छी बात भी म- लड़ाई थी इनकी, इनका लड़ाई रोज की थी।
ਹਾਂ, ਇੱਕ ਇਹ ਪਿੰਡ ਵਾਸੀ ਵੀ ਦੱਸ ਰਹੇ ਆ ਕਿ ਰੋਜ਼ ਦਾ ਮਸਲਾ ਸੀ।
हाँ, लड़ाई रोज की थी, पर यूं भी चलो पड़ोस भी आ जाता कि भी लड़ाई रोज की थी। सुना मैंने भी रा- रोज की लड़ाई थी इनकी।
ਉਹ ਵੱਧ ਗਈ ਤੇ ਔਰ ਪੂਰਾ ਪਰਿਵਾਰ ਖਾ ਗਈ।
बस खा खा गई जी। हाँ जी, हाँ जी,
ਔਰ ਅ, ਜਿਹੜਾ ਇਸ ਇਲਾਕੇ ਦੇ ਵਿੱਚ ਤੁਹਾਡੀ ਸਮਝ ਹੋਣੀ, ਉਮਰ ਲੰਘਾਈ ਹੋਣੀ ਹੈ ਤੁਸੀਂ, ਤੇ ਅਜਿਹੀ ਘਟਨਾ ਤੁਸੀਂ ਸੁਣੀ ਨਹੀਂ।
हाँ जी।
ਸ਼ਾਂਤ ਸ਼ਾਂਤੀ ਵਾਲਾ ਜਿਸ ਤਰ੍ਹਾਂ ਲੋਕ ਕਹਿੰਦੇ ਕਿ ਆਪਾਂ ਪਿਆਰ ਨਾਲ ਰਹਿੰਦੇ ਲੋਕ।
नहीं, ਸ਼ਾਂਤੀ ਮਾਰਾ ਇਲਾਕਾ ਦੇ ਮਾਰਾ ਦਾ ਇਲਾਕਾ ਜੇ ਕਿਸੇ ਦਾ ਜੀ ਖੁਰਪਾ ਵੀ ਪਿਆ, ਉਹ ਵੀ ਨਹੀਂ ਚੱਕਿਆ ਕਿਸੇ ਨੇ ਕਦੇ ਅੱਜ ਤੱਕ, ਐਸੇ ਕੋਈ ਕੰਮ ਹੀ ਨਹੀਂ ਹੋਇਆ। ਮਾਰਾ ਇਹੋ ਜਿਹਾ ਇਲਾਕਾ ਸ਼ਾਂਤ ਆ, ਕੋਈ ਚੋਰੀ ਨਹੀਂ ਥੀ, ਕੋਈ ਡਕੈਤੀ ਨਹੀਂ ਥੀ ਨਾ। ਤਾਂ ਬਸ ਖਬਰ ਕਿਆ ਦਿਨ ਮਾਰੇ ਆਏ।
ਹਾਂ ਜੀ।
ਹਾਂਜੀ।
ਮਿਹਨਤੀ ਲੋਕ ਆ ਸਾਰੇ, ਥੋੜੀ ਥੋੜੀ ਜ਼ਮੀਨ 'ਚ ਆਪਣੀ ਖੇਤੀ ਕਰ ਰਹੇ।
ਹਾਂ, ਥੋੜ੍ਹੀ ਥੋੜ੍ਹੀ ਜ਼ਮੀਨਾਂ, ਆਪਣਾ ਮਿਹਨਤ ਕਰ ਰਹੇ, ਆਪਣਾ ਕੰਮ ਕਰ ਰਹੇ, ਰੋਟੀ ਖਾ ਰਹੇ ਆ। ਹਾਂਜੀ।
ਅਸੀਂ ਦੇਖਦੇ ਹਾਂ ਸਾਰੇ ਰਸਤੇ 'ਚ ਹਰ ਇੱਕ ਘਰੇ 'ਚ ਕੋਈ ਕੰਮ ਲੱਗਾ, ਕੋਈ ਪਸ਼ੂ ਲੈ ਕੇ ਜਾ ਰਿਹਾ, ਕੋਈ ਇੱਧਰ ਨੂੰ ਜਾ ਰਿਹਾ।
ਇਹ ਤਾਂ ਜੋ ਖਤਮ ਹੋ ਲਿਆ, ਪਰਿਵਾਰ ਹੀ ਖਤਮ ਹੋ ਲਿਆ ਬਸ ਇਨਕਾ तो। हाँ जी।
ਔਰ ਮੈਨੂੰ ਲੱਗਦਾ ਇਹ ਵੀ ਹੈ ਕਿ ਜਿਹੜੀ ਲੋਕ ਗੱਲ ਨਹੀਂ ਕਰਦੇ ਆਸ ਪੜੋਸ ਦੇ ਵਿੱਚ, ਸਾਰਿਆਂ ਨੂੰ ਗੱਲ ਖੋਲ ਕੇ ਕਰਕੇ ਮਸਲੇ ਸੁਲਝਾ ਲੈਣੇ ਚਾਹੀਦੇ ਆਪਸ ਵਿੱਚ, ਹਨਾ?
बस पता क्या ये ये कौन किसी की लड़ाई में बड़ा, कौन किसी की लड़ाई में बड़ा भी इनका तो जब मेरा रोज तू तू मैं मैं हो रही घर आले भी जब रोज लड़ रहे हैं, भी ऊँ लड़ रहे हैं, ये नहीं पता भी ना गंडासा बच गया।
ਇਹ ਵੀ ਗੱਲ ਹੈ। ਹੂੰ
ਇਹ ਮੈਂ ਤੇਰੇ ਵਰਗੇ ਨੂੰ ਕਹਿ ਦੂੰ, ਤੇਰੇ ਵਰਗਾ ਗਾੜੀ ਕਹਿ ਦੇ, ਖਾਤਰ ਤੈਨੂੰ ਢੋਕੇ ਲੈਣੇ ਮੇਰੇ ਪਾਸ।
हाँ हाँ, वही बात हुई।
ਮੇਰੀ ਕੀ ਹਾਂ, ਮੈਂ ਕਹਾਂ ਤੇਰਾ ਘਰਾਂ ਖਾਣਾ ਹੂੰ।
तेरे घर कहना है, ये बात हो जा रही।
ਲੋਕ ਡਰਦੇ ਆਪਸ ਵਿੱਚ ਵੀ ਸਾਡੇ ਨਾਲ ਗੱਲ ਪਵੇ, ਪਰ ਲੋਕਾਂ ਨੂੰ ਇਹ ਉਮੀਦ ਵੀ ਨਹੀਂ ਸੀ।
हाँ, बस बस मारे गल ना पै जा
ਸਾਰੇ ਹੈਰਾਨ ਨੇ ਕਿ ਐਡਾ ਵੀ ਕੰਮ ਹੋ ਜੂਗਾ, ਇਹ ਵੀ ਨਹੀਂ ਉਮੀਦ ਸੀ।
ना जी ना, ये उम्मीद नहीं थी जी ना, ये उम्मीद नहीं थी। चलो हो भी करेगा माड़ी मोटी घरा में लड़ाई,
ਉਹ ਸਾਰਿਆਂ ਦੀ ਹੁੰਦੀ ਹੈ ਜੀ ਜ਼ਮੀਨੀ ਵਿਵਾਦ, ਹਰ ਇੱਕ ਦਾ ਰੌਲੇ ਮਾੜੇ,
पर इन्हें तो जी ਕਤਲ ਕਰਤਾ ਤੇ ਗੰਡਾਸਾ ਫਿਰਿਆ।
ਔਰ ਨਿੱਕੇ ਨਿੱਕੇ ਬੱਚੇ ਵੀ ਹਨ ਇਹਦੇ 'ਚ,
ਬੱਚੇ, ਛੋਟੇ ਛੋਟੇ ਬੱਚੇ, ਇੱਕ ਛੋਟੀ ਜਿਹੀ ਗੁੱਡੀਆ ਤੀ, ਯੂੰ ਤਾਂ ਉਹ ਅੱਗ ਮਾ ਗਿਰੀ ਚੱਕੋ ਤਾਂ ਫਿਰ ਫਿਰ ਉਹ ਕਹੀਂ ਹੌਦੀ ਮਾ ਗਿਰੀ, ਉਹ ਬਚ ਗਈ, ਉਹ ਜਗ੍ਹਾ ਪੀਜੀ ਮਰ ਗਈ, ਉਹ ਵੀ ਮਰ ਗਈ।
ਛੇ ਮਹੀਨੇ ਹੂੰ ਉਹਦੀ ਪੀਜੀ ਡੈਥ ਹੋ ਗਈ।
ਹਾਂ ਜੀ,
ਪਿਓ ਵੀ ਗੰਭੀਰ ਜ਼ਖਮੀ ਆ ਉਹਨਾਂ ਦੇ।
ਹਾਂ ਜੀ, ਹਾਂ, ਉਹ ਵੀ ਵੀ ਉਹ ਪੀਜੀ ਹੈ ਜੀ।
पाँच महीने का बच्चा वो भी काट दिया।
ਆ ਚਾਰ ਪੰਜ ਮਹੀਨੇ।
ਪੰਜ ਮਹੀਨੇ ਦਾ ਹੀ ਇੱਕ ਬੱਚਾ ਸੀ,
हाँ जी, वो भी काट दिया जी।
ਬਸ ਪੰਜ ਮਹੀਨੇ ਦਾ ਬੱਚਾ,
हाँ जी, पाँच महीने का था।
और पाँच को छः को।
ਉਹ ਤੇ ਵੀ ਵਾਰ ਹੋਇਆ।
हाँ जी,
ਔਰ ਲੋਕ ਦੱਸਦੇ ਵੀ ਲੋਕ
ਵੜਦਿਆ
गर्दन काट दी।
ਦੱਸਦੇ ਵੀ ਜਿਹੜਾ ਦਿਨੇ ਉਹ ਜਿਹੜਾ ਫੌਜੀ ਸਾਬਕਾ ਸੀਗਾ, ਸ਼ਰਾਬ ਪੀ ਰਿਹਾ ਸਾਰਾ ਦਿਨ ਤੋਂ।
ਵੀ ਦਿਨ ਤੇ ਸ਼ਰਾਬ ਪੀ ਜਿਹਨੇ ਮੀਟ ਮੂਟ ਖਾਇਆ, ਪਲਾਨ था जी, प्लान था उसका।
फलान था जी, बंदे और बुलाए गए थे उसने, रिश्तेदार बुलाए गए थे अपने गाँव
उन्हें तो कोई रिश्ते रिश्तेदार भी बुलाए हुए थे अपने कोई।
ਮਤਲਬ ਜੋ ਚਸ਼ਮਦੀਦਾਂ ਦੇ ਮੁਤਾਬਕ ਜਾਣਕਾਰੀ ਜੋ ਨਿਕਲੀ, ਇਕੱਲੇ ਨੇ ਨਹੀਂ ਕੰਮ ਕੀਤਾ।
ना जी ना, कल्ले ने नहीं कराया होगा, है तो कोई गल कोई ना कोई।
ਹੂੰ, ਉਹ ਹਜੇ ਪੁਲਿਸ ਸਾਫ਼ ਕਰ ਦੂ ਰਹਿੰਦਾ ਫਿਰ।
हाँ हाँ, ਪੁਲਿਸ ਨੂੰ ਕਰਾਂਗੇ ਜੀ, ਪੁਲਿਸ ਕਰਾਂਗੇ ਇਹਨਾਂ ਨੂੰ ਸਿੱਧੇ, ਜਦ ਜਦ ਡੰਡਕਾ ਦਿਖਣਾ ਨਾ, ਆਪੇ ਬੋਲਣ ਲੱਗ ਜਾਣਾ ਉਸਨੇ।
साले थे दो।
ਮੈਨੂੰ ਲੱਗਦਾ ਜੇ ਜੇ ਕੋਈ ਉਹਦੇ- ਜੇ ਬੰਦੇ ਦੀ ਮਦਦ ਕਰਨ ਆ ਰਿਹਾ ਆਪਦੇ ਸਕੇ ਭਰਾ ਦੇ, ਉਹਦੇ ਲਈ ਇਹ ਸਮਾਜਿਕ ਤੌਰ ਤੇ, ਸੋਸ਼ਲੀ ਤੌਰ ਤੇ ਸਾਡਾ ਬਹੁਤ ਗਲਤ ਹੈ ਕਿ ਮੰਨ ਲਓ ਆਪਸ ਭਾਈਚਾਰੇ ਦੇ ਤੌਰ ਤੇ ਦੇਖੀਏ ਤਾਂ।
ਬਹੁਤ ਵਧੀਆ ਤਾਂ ਹੈ ਹੀ ਹੈ ਜੀ, ਤੁਹਾਨੂੰ ਪਤਾ ਹੈ ਵੀ ਕੌਣ ਲਾਗ ਲਗਾ ਕੇ।
ਬਹੁਤ ਜ਼ੁਲਮ ਹੋਇਆ ਜੀ, ਬਹੁਤ।
ਹਾਂਜੀ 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 ਹਾਂਜੀ, ਜ਼ੁਲਮ ਹੋਇਆ ਜੀ, ਹੋਇਆ ਬਹੁਤ ਜ਼ੁਲਮ, ਖਤਮ ਹੋ ਗਿਆ ਜੀ, ਖਤਮ।
परिवार ही सारा खत्म कर दिया।
ਸਮਝ ਲਓ ਖਾਨਦਾਨ ਹੀ ਖਤਮ ਹੋ ਗਿਆ, ਬਸ ਬਸ ਹੀ ਖਤਮ ਹੋ ਗਿਆ ਕਿ ਜਿਹੜਾ ਪਰਿਵਾਰ ਚੱਲਣਾ ਤਾਂ ਅੱਗਾ ਉਹ ਖਤਮ ਹੋ ਗਿਆ।
ਹੂੰ ਦੂਜਾ ਵੀ ਜਿਹਨੇ ਕਤਲ ਕੀਤੇ ਉਹ ਵੀ ਖਤਮ ਹੀ ਹੈ ਜੀ।
वो भी खत्म है, वो भी खत्म है। वो भी खत्म। पर उसका जो दो लड़के थे वो पासा वो, वो तो है यहाँ, उनके दो लड़के तो हैं जो पासा थे, पर उसका तो है या
ਹੂੰ ਪਰ ਦੂਜੀ
अपने तो पासा भेज दिए।
ना, उन्हें अपने तो पासा कर दे।
ਹੂੰ
ठीक है जी।
ਤਾਂ ਇਹ ਹੈ ਜੀ ਜੋ ਅ, ਲੋਕ ਆ ਜੋ ਦੱਸ ਰਹੇ ਆ, ਉਹ ਅਸੀਂ ਤੁਹਾਡੇ ਸਾਹਮਣੇ ਰੱਖ ਰਹੇ ਆ ਕਿ ਅ, ਕਿਸੇ ਨੂੰ ਇਹ ਉਮੀਦ ਨਹੀਂ ਸੀ। ਹਲਕਾ ਫੁਲਕਾ ਝਗੜਾ ਰੋਜ਼ ਹੁੰਦਾ ਸੀਗਾ ਔਰ ਪੁਲਿਸੋ ਪੁਲਸੀ ਵੀ ਮਾਮਲਾ ਹੁੰਦਾ ਰਿਹਾ ਰੋਜ਼। ਪੁਲਿਸ ਕਦੇ ਇੱਧਰਲੇ ਘਰ ਆਉਂਦੀ ਸੀ, ਕਦੇ ਉੱਧਰਲੇ, ਦਰਖਾਸਤਾਂ ਜਾਂਦੀਆਂ ਸੀਗੀਆਂ, ਪਰ ਕਿਸੇ ਨੇ ਇਹ ਸੋਚਿਆ ਨਹੀਂ ਸੀ ਕਿ ਐਡਾ ਜ਼ਿਆਦਾ ਮਸਲਾ ਵੱਧ ਜੂਗਾ। ਖਾਸ ਤੌਰ ਤੇ ਇਲਾਕੇ ਦੇ ਲਈ ਬੜੀ ਸ਼ੌਕਿੰਗ ਹੈ ਗੱਲ ਕਿ ਜਿਸ ਇਲਾਕੇ ਦੇ ਵਿੱਚ ਕਦੇ ਕਿਸੇ ਨੇ ਸੁਣਿਆ ਹੀ ਨਾ ਹੋਵੇ ਦੂਰ ਦੂਰ ਤੱਕ ਕਿ ਇਸ ਤਰ੍ਹਾਂ ਦੀ, ਜਿੱਥੇ ਕਈ ਖੁਰਪਾ ਨਹੀਂ ਚੋਰੀ ਕਰਦਾ ਕੋਈ, ਤਾਂ ਉੱਥੇ ਅਜਿਹੀ ਘਟਨਾ ਵਾਪਰ ਜੂਗੀ ਥੋੜ੍ਹੇ ਜਿਹੇ ਜ਼ਮੀਨੀ ਵਿਵਾਦ ਦੇ ਪਿੱਛੇ। ਮੇਰੇ ਨਾਲ ਅ, ਤਰਸੇਮ ਲਾਲ ਨੇ, ਪਿੰਡ ਦੇ ਮੋਤਬਾਰ ਸੱਜਣ ਨੇ, ਪੰਚਾਇਤ ਦੇ ਵਿੱਚ ਅੱਜ ਵੀ ਇਸ ਮਸਲੇ ਨੂੰ ਦੇਖ ਰਹੇ ਸੀਗੇ ਤਾਂ ਅ, ਹੁਣ ਆਏ ਨੇ। ਅ, ਤਰਸੇਮ ਜੀ, ਇਹ ਘਰ ਹੈ, ਇੱਥੇ ਕੀ ਰੌਲਾ ਸੀ ਸਾਰਾ, ਕੀ ਸਿਚੁਏਸ਼ਨ ਸੀਗੀ, ਤੁਸੀਂ ਸਮਝਾਇਓ ਜ਼ਰੂਰ ਇੱਕ ਵਾਰ।
दो ढाई साल ते ना लगभग हम पंचायत मेंबर भी है जी। दो ढाई साल ते लगभग प्रतिदिन कोई दिन ऐसा जहा था जिस दिन हम नहीं आवाते यहाँ से, जिस दिन चार आदमी इकट्ठे होकर नहीं आवाते। ਅੱਜ ਸੁਲ੍ਹਾ ਕਰਾ ਦੀ, ਥੋੜੀ ਦੇਰ ਬਾਅਦ ਫੇਰ ਲੜ ਪੜੇ ਦੋਨੋਂ ਭਾਈ, ਕਦੀ ਜਨਾਨੀਆਂ ਲੜੇ ਕਰਾਂ ਦੀ, ਕਦੀ ਉਹ ਲੜੇ ਕਰਾਂ ਤੇ ਡੇਲੀ ਰਹਿ ਕਰਾ ਜੀ ਕਲੇਸ਼ ਇਨਕੇ ਘਰਾਂ। बस उसका रिजल्ट ये देखो भी आपने सामने क्या आया।
ਔਰ ਤੁਸੀਂ ਰੋਜ਼ ਸੁਲਝਾਉਣ ਦੀ ਕੋਸ਼ਿਸ਼ ਕੀਤੀ ਪਿੰਡ ਦੇ ਬੰਦਿਆਂ ਨੇ ਆ ਕੇ?
हाँ जी हाँ जी हाँ जी।
ਹੂੰ ਕਿਉਂਕਿ ਆਖਰ ਸਵਾਲ ਇਹ ਪਿੰਡ ਵਾਲਿਆਂ ਤੇ ਵੀ ਆਉਂਦਾ ਨਾ ਵੀ ਕਿਉਂ ਐਡਾ ਮਸਲਾ ਵੱਧ ਗਿਆ, ਪਿੰਡ ਵਾਲਿਆਂ ਨੂੰ ਸੁਲਝਾ ਦੇਣਾ ਚਾਹੀਦਾ ਸੀ।
हाँ जी हाँ जी। सब ਨੂੰ पता जी, हम डेली बंदे पूछे करांदे भी आप कहाँ जा रहे हैं, तो नाम भी नहीं किसी ने बताना पड़ेगा था, वो पूछ रहे उनके घर जा रहे हैं, हाँ भी उन्हीं घर जा रहे हैं। बस डेली का मसला था लगभग इनका।
ਹੂੰ
एक ही बरादरी के सारे सुलझाना पड़ा बरादरी का मसला तो।
हाँ जी।
ਹਲਕੀ ਫੁਲਕੀ ਲੜਾਈ ਡੇਲੀ ਚੱਲਦੀ ਸੀ।
चलती रहा थी लग तकरीबन जी।
ਹੂੰ ਔਰ ਉਹ ਲੜਾਈ ਇੱਥੋਂ ਤੱਕ ਵੱਧ ਗਈ, ਤੁਹਾਨੂੰ ਇੱਕ ਵਾਰ ਘਰ ਤਸਵੀਰਾਂ ਦਿਖਾਉਣੀਆਂ ਚਾਹ ਰਵਾਂਗੇ।
हाँ जी।
ਇੱਕ ਪੰਜ ਲਾਸ਼ਾਂ ਇਸ ਘਰ ਦੇ ਵਿੱਚ ਵਿਛ ਗਈਆਂ ਬੱਚਿਆਂ ਦੀਆਂ, ਛੇ ਛੇ ਲਾਸ਼ਾਂ, ਔਰ ਬੱਚੇ ਵੀ ਨਹੀਂ ਜਿਹੜੇ ਬਚ ਸਕੇ।
छः है जी। हाँ जी, छः है जी।
ਤਾਂ ਇਹ ਹੁਣ ਬਾਲਣ ਇਕੱਠਾ ਕਰ ਰਹੇ ਨੇ ਰਿਸ਼ਤੇਦਾਰ ਔਰ ਸਾਰੇ ਆਏ ਨੇ। ਔਰ ਇਹ ਇੱਕ ਹੀ ਘਰ ਹੈ, ਇਸੇ ਘਰ ਦੇ ਵਿੱਚੋਂ ਰਸਤਾ ਜਾਂਦਾ ਸੀ। ਹਲਕੀ ਜਿਹੀ ਲੜਾਈ ਇਸ ਰਸਤੇ ਨੂੰ ਲੈ ਕੇ ਸੀ ਔਰ ਹਲਕਾ ਜਿਹਾ ਜਿਹੜਾ ਜ਼ਮੀਨ ਦਾ ਵਿਵਾਦ ਸੀ, ਔਰ ਜ਼ਮੀਨ ਵੀ ਇੱਥੇ ਹੈ, ਰਸਤਾ ਵੀ ਇੱਥੇ ਹੈ, ਦੋ ਪਰਿਵਾਰ ਉੱਜੜ ਗਏ ਜੀ।
हाँ जी
ਮਤਲਬ ਇੱਕ ਘਰ 'ਚ ਹੀ ਰਹਿੰਦੇ, ਹੁਣ ਦੋਨੇ ਪਰਿਵਾਰ ਹੀ ਉੱਜੜ ਗਏ।
हाँ जी। अलग अलग पोर्शन है जी। ये पहला पोर्शन फौजी का है, इसके पीछे जो इसके जिसकी डेथ होगी उसके ब्रदर का है जी। पीछे रास्ता है जी, उसने साइड से रास्ता लगा हुआ था जी पीछे।
ਇਹ ਜ਼ਮੀਨ ਕਿੰਨੀ ਸੀ ਦੋਨਾਂ ਭਾਈਆਂ ਕੋਲੇ ਜੀ?
इनमें लगभग किला था जी।
ਇੱਕ ਕਿੱਲਾ ਜ਼ਮੀਨ,
हाँ जी, उसी में इनका ये घर भी है जी, वो अपनी बिजने बुजने वास्ते है।
ਘਰ ਵੀ ਆ।
बाकी उसके डैडी ने अलग से और ले रखी थोड़ी बहुत ही और किला सवा किला थोड़ी दूर जाके जाके है जी वो।
ਔਰ ਇਹ ਫੌਜੀ ਰਿਟਾਇਰ ਹੋਣ ਤੋਂ ਬਾਅਦ ਕਿਤੇ ਕੰਮ ਕਰ ਰਹੇ ਸੀ?
दोबारा सर्विस कर रहे थे नारायणगढ़ और डंगर हॉस्पिटल में जी।
ਤੇ ਛੋਟਾ ਭਾਈ ਕੀ ਕਰਦਾ ਸੀਗਾ ਜੀ?
वो तो एग्रीकल्चर काम कर रहा था जी। हाँ जी, ठेके टुक्के वाले का जी।
ਠੇਕੇ ਠੁਕੇ ਤੇ ਲੱਗੇ ਜਦੋਂ ਪਿੰਡ ਵਾਲੇ ਵੀ ਦੱਸ ਰਹੇ ਠੇਕੇ ਠੁਕੇ ਤੇ।
हाँ जी हाँ जी।
ਅ, ਤੁਹਾਨੂੰ ਲੱਗਦਾ ਸੀਗਾ ਕਿ ਬ- ਇ- ਇੰਨੀ ਮਾਨਸਿਕਤਾ ਇਹ ਵੀ ਗੱਲ ਵੱਧ ਸਕਦੀ ਹੈ ਕਿ ਇੱਥੋਂ ਤੱਕ ਪਹੁੰਚ?
नहीं, ऐसा तो किसी ने भी नहीं सोचा था जी बात यहाँ तक पहुँचेगी।
ਹੂੰ ਅਸੀਂ ਆਮ ਲੋਕਾਂ ਨਾਲ ਵੀ ਗੱਲ ਕਰਦੇ ਆਏ ਹਾਂ ਤਾਂ ਉਹ ਕਹਿੰਦੇ ਬੜਾ ਸ਼ੌਕਿੰਗ ਆ, ਸਾ- ਸਾਡੇ ਇਲਾਕੇ 'ਚ ਨਹੀਂ ਇਹੋ ਜਿਹੀ ਵਾਰਦਾਤ ਹੋਈ।
हाँ जी हाँ जी हाँ जी। ना जी।
ਹੂੰ ਤਾਂ ਖੈਰ ਅ, ਜਿਹੜਾ ਸੋਚਣ ਸਮਝਣ ਦੀ ਇਹ ਜ਼ਰੂਰਤ ਹੈ। ਅਸੀਂ ਇੱਕ ਉਸ ਘਰ ਦੇ ਵਿੱਚ ਖੜੇ ਹਾਂ ਜਿੱਥੇ ਐਡੀ ਵੱਡੀ ਘਟਨਾ ਵਾਪਰੀ ਹੈ ਔਰ ਅ, ਸਾਰਾ ਕੁਝ ਇੱਥੇ ਰਹਿ ਗਿਆ। ਜ਼ਮੀਨ ਵੀ ਇੱਥੇ ਹੈ, ਅ, ਪਈ ਵੀ ਇੱਥੇ ਹੈ, ਇਹ ਫਸਲ ਵੀ ਇੱਥੇ ਹੈ, ਘਰ ਵੀ ਇੱਥੇ ਨੇ ਔਰ ਇੱਕ ਪਰਿਵਾਰ ਪੂਰਾ ਨਸ਼ਟ ਹੋ ਗਿਆ ਔਰ ਉਹ ਕੁਛ ਚਿਰ ਬਾਅਦ ਰਾਖ ਹੋ ਜਾਏਗਾ, ਜਿਹਦੀ ਤਿਆਰੀ ਕਰ ਰਹੇ ਨੇ ਰਿਸ਼ਤੇਦਾਰ ਔਰ ਉਹਨਾਂ ਨੂੰ ਸਾਂਭਣ ਦੀ, ਸਮੇਟਣ ਦੀ। ਉਹਦਾ ਇੱਕ ਪਰਿਵਾਰ ਗਿਆ ਔਰ ਦੂਜਾ ਪਰਿਵਾਰ ਵੀ ਬਿਲਕੁਲ ਖਤਮ ਵਾਲੀ ਗੱਲ ਹੈ ਕਿ ਹੁਣ ਆ ਜਿਹੜਾ ਉਹ ਕਿਸ ਤਰ੍ਹਾਂ ਦੀ ਜ਼ਿੰਦਗੀ ਜੀਣਗੇ ਅੱਗੇ, ਜੇ ਕਿਸ ਤਰ੍ਹਾਂ ਦਾ। ਖੁਦ ਇੱਕ ਕੁੱਤੇ ਨੂੰ ਵੀ ਕੋਈ ਬੰਦਾ ਸੋਟੀ ਮਾਰਦੇ ਤਾਂ ਮਹਿਸੂਸ ਹੁੰਦੀ ਹੈ, ਤੇ ਇੰਨੇ ਜ਼ਿਆਦਾ ਕਤਲ ਕਰਕੇ ਬੰਦਾ ਕਿਸ ਤਰ੍ਹਾਂ ਦੀ ਜ਼ਿੰਦਗੀ ਕੱਢੇਗਾ ਜੇਲ੍ਹ ਦੇ ਵਿੱਚ, ਨਰਕ ਭਰੀ ਜ਼ਿੰਦਗੀ, ਔਰ ਦੋਨੇ ਜ਼ਿੰਦਗੀਆਂ ਰੁਲ ਗਈਆਂ। ਔਰ Punjab ਦੇ ਵਿੱਚ ਵੀ ਇਸ ਤਰ੍ਹਾਂ ਦੇ ਕਈ ਸਾਰੇ ਝਗੜੇ ਨੇ, ਤਾਂ ਜ਼ਰੂਰ ਬੈਠ ਕੇ ਮਿਲ ਕੇ ਹੀ ਉਹਨਾਂ ਦਾ ਜਿਹੜਾ ਕੋਈ ਨਾ ਕੋਈ ਹੱਲ ਜ਼ਰੂਰ ਨਿਕਲ ਸਕਦਾ, ਨਹੀਂ ਤਾਂ ਜਿਹੜੀਆਂ ਅੜੀਆਂ ਨੇ ਤਾਂ ਉਹ ਪੂਰੇ ਦੇ ਪੂਰੇ ਪਰਿਵਾਰ ਆ ਜਿਹੜੇ ਇਸ ਤਰ੍ਹਾਂ ਨਾਲ ਕਿਸ ਦਿਨ ਤਬਾਹ ਕਰ ਦੇਣ, ਪਤਾ ਹੀ ਨਹੀਂ ਚੱਲਦਾ। ਔਰ ਬੜਾ ਦੁਖਾਂਤ ਹੈ, ਅਜਿਹਾ ਦੁਖਾਂਤ ਅ, ਜਿਹੜਾ ਕਿਸੇ ਦੁਸ਼ਮਣ ਦੇ ਘਰੇ ਵੀ ਨਾ ਵਾਪਰੇ, ਅਜਿਹੀ ਲੋਕ ਕਾਮਨਾ ਕਰਦੇ ਨੇ, ਤਾਂ ਇਹ ਦੁਖਾਂਤ ਇੱਥੇ ਵਾਪਰਿਆ। ਤਾਂ ਇਸ ਪਿੰਡ ਦੇ ਸਰਪੰਚ ਨਰਿੰਦਰ ਕੁਮਾਰ ਵੀ ਸਾਡੇ ਨਾਲ ਨੇ। ਸਰਪੰਚ ਸਾਹਿਬ, ਅ, ਲੋਕ ਤੁਹਾਨੂੰ ਵੀ ਕਹਿਣਗੇ ਕਿ ਯਾਰ ਮਸਲਾ ਸੁਲਝਾ ਲੈਣਾ ਸੀ, ਇੰਨੀ ਗੱਲ ਵੱਧ ਗਈ, ਕਿਉਂ ਇੰਨੀ ਗੱਲ ਵੱਧ ਗਈ?
ਮਸਲਾ ਕਈ ਵਾਰ ਸੁਲਝਾਇਆ ਜੀ, ਠੀਕ ਹੈ, ਪਰ ਲੇਕਿਨ ਨਹੀਂ ਸਮਝੇ। ਬਾਅਦ 'ਚ ਫਿਰ ਠੀਕ ਠਾਕ ਰਹਿਣ ਲੱਗ ਜਾਂਦੇ, ਫਿਰ ਥੋੜ੍ਹੇ ਦਿਨਾਂ ਬਾਅਦ ਫਿਰ ਕਲੇਸ਼ ਕਰ ਲੈਂਦੇ ਘਰ। ਫਿਰ ਕਈ ਵਾਰ ਪੁਲਿਸ ਵੀ ਚਲਿਆ, ਵਹਾਂ ਵੀ ਫੈਸਲਾ ਕਰਾਇਆ, ਪਰ ਲੇਕਿਨ ਨਹੀਂ ਮੰਨਿਆ।
ਕਈ ਵਾਰ ਥਾਣੇ 'ਚ ਵੀ ਗਏ, ਮਿਲਾ ਕੇ ਲਿਆਏ।
ਤੁਸੀਂ ਆਪਦੇ ਵੱਲੋਂ ਪੂਰਾ ਜ਼ੋਰ ਲਾਇਆ ਵੀ ਕਿਸੇ ਨਾਲ
ਪੂਰਾ ਜ਼ੋਰ ਲਾਇਆ ਜੀ, ਹਾਂਜੀ।
ਦੋ ਸਾਲ ਤੋਂ ਤਕਰੀਬਨ ਇਸੀ ਕੋਸ਼ਿਸ਼ 'ਚ ਰਹੇ ਹਾਂ ਕਿ ਤਾਂ ਇਹ ਮਸਲਾ ਇੱਦਾਂ ਅੱਗੇ ਨਾ ਵਧੂ, ਪਰ ਫਿਰ ਵੀ ਐਸਾ ਭਾਣਾ ਵਰਤਿਆ ਕਿ ਪੂਰਾ ਪਰਿਵਾਰ ਹੀ ਖਤਮ ਹੋ ਗਿਆ।
ਬਹੁਤ ਦੁੱਖ ਘਟਨਾ
ਬਹੁਤ ਦੁਖਦ ਘਟਨਾ ਜਿਹਦੇ ਵਿੱਚ ਛੋਟੇ ਨਿੱਕੇ ਨਿੱਕੇ ਜਿਹੇ ਬੱਚੇ ਵੀ ਮਾਰੇ ਗਏ ਨੇ। ਅਤੇ ਮੈਂ ਤਾਂ ਵੀ ਕਹਾਂਗਾ ਕਿ ਪਰਿਵਾਰ ਇੱਕ ਤਾਂ ਖੁਦ ਖਤਮ ਕਰਤਾ ਅਤੇ ਦੂਜਾ ਆਪਣਾ ਵੀ ਪਰਿਵਾਰ ਖਤਮ ਕਰਤਾ,
ਆਪਦਾ ਵੀ ਹੋ ਗਿਆ।
ਆਪਣਾ।
ਆਪਣੇ ਵੀ ਖਤਮ ਕਰ ਦਿੱਤਾ। ਅਤੇ ਐਸੀ ਮੰਦਭਾਗੀ ਘਟਨਾ ਕਿੱਥੇ ਨਾ ਹੋਵੇ, ਵਾਹਿਗੁਰੂ ਅੱਗੇ ਅਰਦਾਸ ਹੈ।
ਸਾਰੇ ਲੋਕ ਇਹ ਕਹਿ ਰਹੇ ਕਿ ਅਜਿਹਾ ਕਿਤੇ ਨਾ ਵਾਪਰੇ। ਤੁਸੀਂ ਆਪਦੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਕਿਸੇ ਹਿਸਾਬ ਨਾਲ ਜਿਹੜਾ ਇੱਦਾਂ ਨਾ ਵਾਪਰੇ ਭਾਣਾ,
ਬਹੁਤ ਕੋਸ਼ਿਸ਼ ਕੀਤੀ। ਹਾਂਜੀ ਹਾਂਜੀ, ਬਹੁਤ।
ਔਰ ਉਹ ਨਿੱਕੀ ਹਲਕੀ ਫੁਲਕੀ ਲੜਾਈ, ਉਮੀਦ ਤ- ਤੁਹਾਨੂੰ ਵੀ ਨਹੀਂ ਸੀ ਵੀ ਇਹ ਇੰਨੀ ਵੱਧ ਜੇਗੀ, ਇੰਨੀ ਗੱਲ ਵੱਧ ਜੇਗੀ।
ਹਾਂਜੀ, ਇਹ ਤਾਂ ਪਤਾ ਹੀ ਨਹੀਂ ਥਾ ਕਿ ਇੰਨਾ ਕੁਛ ਹੋ ਜਾਏਗਾ ਮੈਂਡ।
ਦੇਖੋ ਜੀ, ਬੋਲਣ ਬਾਲ ਬੋਲ ਚਾਲ ਤਾਂ ਇਹਨਾਂ ਦੀ ਪਹਿਲਾਂ ਵੀ ਹੁੰਦੀ ਰਹਿੰਦੀ ਹੈ। ਜੇ ਬੋਲ ਚਾਲ ਹੁੰਦੀ ਤਾਂ ਪਿੰਡ ਦੇ ਮੋਹਰੀ ਸਰਪੰਚ ਸਾਹਿਬ ਜੀ ਨੂੰ ਅਤੇ ਆ ਜਿਹੜੇ ਮੈਂਬਰ ਸਾਹਿਬਾਨ ਨੇ ਇਹਨਾਂ ਨੂੰ ਸਾਰਿਆਂ ਨੂੰ ਅਤੇ ਸਭ ਨੂੰ ਆਉਣ ਦਾ ਇੱਥੇ ਮੌਕਾ ਮਿਲਦਾ ਸੀਗਾ। ਅਸੀਂ ਸਮਝਾਉਂਦੇ ਸੀ, ਦੋ ਚਾਰ ਦਿਨਾਂ ਦੇ ਬੜੇ ਚੰਗੇ ਨਿਕਲ ਜਾਂਦੇ ਸੀਗੇ ਅਤੇ ਆਪਾਂ ਵੀ ਇਸੀ ਕੋਸ਼ਿਸ਼ 'ਚ ਲੱਗੇ ਰਹਿੰਦੇ ਸੀ ਕਿ ਇਹਨਾਂ ਦਾ ਅੱਗੇ ਨਾ ਝਗੜਾ ਹੋਵੇ, ਸੁਲਝ ਜਾਵੇ, ਕੋਈ ਦਿੱਕਤ ਨਾ ਆਵੇ। ਪਰ ਕੀ ਕਰੀਏ, ਜਿਹੜਾ ਹੋਣੀ ਹੁੰਦੀ ਉਹ ਤਾਂ ਹੋ ਕੇ ਰਹਿੰਦੀ ਹੈ।
ਹੂੰ
ਬਸ ਇਸ ਕਾਰਨ ਆਪਾਂ ਬੜਾ ਦੁਖਦ ਘਟਨਾ, ਮੰਦਭਾਗੀ ਘਟਨਾ ਆ ਅਤੇ ਆਹੀ ਵਾਹਿਗੁਰੂ ਅੱਗੇ ਅਰਦਾਸ ਹੈ ਕਿ ਇਹੋ ਜਿਹੀ ਘਟਨਾ ਕਿਤੇ ਨਾ ਦੁਸ਼ਮਣ ਦੇ ਘਰ ਵੀ ਨਾ ਹੋਵੇ।
ਇਹਦਾ ਕਿਤੇ ਦੁਸ਼ਮਣ ਦੇ ਘਰੇ ਵੀ ਨਾ ਵਾਪਰੇ, ਤੇ ਇਹ ਵੀ ਕਾਮਨਾ ਕਰਦਾ ਕੋਈ ਹੈਗਾ ਆਪਦੇ ਭਰਾ ਦੇ ਨਾਲ ਤਾਂ
ਬਿਲਕੁਲ ਬਿਲਕੁਲ, ਦੁਸ਼ਮਣ ਦੇ ਘਰ ਵੀ ਨਾ ਹੋਵੇ। ਪਰ ਜਿਹੜੀ ਘਟਨਾ ਇਹਦੇ ਨਾਲ ਜਿੱਥੇ ਇਸ ਘਰ ਦਾ ਸੱਤਿਆਨਾਸ਼ ਹੋ ਗਿਆ ਅਤੇ ਪੂਰੇ ਪਿੰਡ ਦਾ ਵੀ ਕਹਿ ਸਕਦੇ ਹਾਂ, ਗਾਉਂ ਗੁਆਂਢ ਦੇ ਵਿੱਚ, ਜ਼ਿਲ੍ਹੇ ਵਿੱਚ ਅਤੇ ਕਹਿ ਸਕਦੇ ਹਾਂ ਕਿ ਪੂਰੇ ਸਟੇਟ ਵਿੱਚ ਬਹੁਤ ਕਹਿਰ ਵਾਪਰਿਆ ਤੇ ਨਾਮ ਵੀ ਖਰਾਬ ਕਰ ਦਿੱਤਾ ਗਿਆ ਜੀ।
ਕਹਿ ਲੋਕਾਂ ਨੂੰ ਵੀ ਇਹ ਚਾਹੀਦਾ ਕਿ ਜੇ ਹਲਕੀ ਫੁਲਕੀਆਂ ਲੜਾਈਆਂ ਨੇ, ਉਹਨਾਂ ਨੂੰ ਸ- ਸਮੇਂ ਸਿਰ ਸੰਭਾਲ ਕੇ ਰੱਖਣ। ਕਿਤੇ ਵੀ ਦੁਨੀਆ 'ਚ ਬੈਠੇ ਲੋਕ ਨੇ, ਜਿੱਥੇ ਵੀ ਜ਼ਮੀਨੀ ਵਿਵਾਦਾਂ ਪਿੱਛੇ ਕਿੰਨੇ ਝਗੜੇ ਹੁੰਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਮੇਰੇ ਭਰਾਓ, ਜ਼ਿੰਦਗੀ ਦਾ ਪਤਾ ਨਹੀਂ ਕਦੋਂ ਵਿਛੋੜਾ ਆ ਜਾਵੇ, ਪਿਆਰ ਨਾਲ ਰਹੋ, ਇੱਕ ਦੂਜੇ ਦਾ ਸਤਿਕਾਰ ਕਰੋ। ਆਹ ਜ਼ਮੀਨ ਅੱਜ ਇੱਥੇ ਹੀ ਖਾਲੀ ਪਈ ਨੇ, ਉਹੀ ਗੇਟ ਨੇ, ਉਹੀ ਮੱਝਾਂ ਨੇ, ਉਹੀ ਸਭ ਦੀਵਾਰਾਂ ਨੇ, ਪਰ ਜਿਹੜੇ ਇਸ ਜ਼ਮੀਨ ਪਿੱਛੇ, ਇਸ ਜਾਇਦਾਦ ਪਿੱਛੇ ਲੜਦੇ ਸੀ, ਉਹੀ ਨਹੀਂ ਰਹੇ। ਹੁਣ ਇਹਦੇ ਪਿਆਰ ਹੈ।
ਸਭ ਇੱਥੇ ਪਿਆ ਰਹਿ ਗਿਆ।